ਬਾਈਕ ਤੇ ਹੁੱਲੜਬਾਜ਼ੀ ਕਰ ਰਹੇ ਤਿੰਨ ਨੌਜਵਾਨਾਂ ਨੂੰ ਰਾਹਗੀਰ ਨੇ ਸਿਖਾਇਆ ਸਬਕ, ਪੁਲਿਸ ਨੇ ਕੀਤਾ ਸਖਤ ਐਕਸ਼ਨ। ਪਠਾਨਕੋਟ ਬਾਈਪਾਸ ਤੋਂ ਦੁਆਬਾ ਚੌਂਕ ਰੋਡ ਦੇ ਉੱਪਰ ਬਾਈਕ ਤੇ ਟ੍ਰਿਪਲ ਰਾਈਡਿੰਗ ਕਰਕੇ ਹੁੱਲੜਬਾਜ਼ੀ ਕਰ ਰਹੇ ਨੌਜਵਾਨਾਂ ਨੂੰ ਰਾਹਗੀਰਾਂ ਨੇ ਸਬਕ ਸਿਖਾਇਆ। ਦਰਅਸਲ ਰਾਹਗੀਰਾਂ ਨੇ ਉਹਨਾਂ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਹੈ। ਵਾਇਰਲ ਵੀਡੀਓ ਟ੍ਰੈਫਿਕ ਪੁਲਿਸ ਦੇ ਕੋਲ ਪਹੁੰਚੀ ਤਾਂ ਉਹਨਾਂ ਨੇ ਤਿੰਨਾਂ ਨੂੰ ਬੁਲਾ ਕੇ ਉਹਨਾਂ ਦਾ ਚਲਾਨ ਕੱਟ ਦਿੱਤਾ ਤੇ ਘੱਟ ਉਮਰ ਦੇ ਬੱਚਿਆਂ ਨੂੰ ਬਾਈਕ ਦੇਣ ਤੇ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਵੀ ਸਖਤ ਚੇਤਾਵਨੀ ਦਿੱਤੀ ਹੈ। ਟ੍ਰੈਫਿਕ ਇੰਸਪੈਕਟਰ ਸੁਖਜਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਕੋਲ ਵੀਡੀਓ ਪਹੁੰਚੀ ਸੀ, ਜਿਸ ਦੇ ਵਿੱਚ ਤਿੰਨ ਲੜਕੇ ਟ੍ਰਿਪਲ ਰਾਈਡਿੰਗ ਕਰਕੇ ਹੰਗਾਮਾ ਕਰ ਰਹੇ ਸਨ। ਉਹ ਖੁਦ ਤਾਂ ਖਤਰਾ ਹੋ ਹੀ ਸਕਦਾ ਸੀ ਤੇ ਦੂਜਿਆਂ ਲਈ ਵੀ ਇਹ ਸੜਕ ਹਾਦਸੇ ਦਾ ਵੱਡਾ ਖਤਰਾ ਸੀ। ਇਸ ਤੋਂ ਬਾਅਦ ਤਿੰਨੇ ਨੌਜਵਾਨਾਂ ਦੇ ਪਰਿਵਾਰਾਂ ਨੂੰ ਵੀ ਬੁਲਾਇਆ ਗਿਆ। ਦੱਸਦੀ ਉਹਨਾਂ ਦਾ ਚਲਾਨ ਵੀ ਕੱਟਿਆ ਗਿਆ, ਉੱਥੇ ਹੀ ਪਰਿਵਾਰਾਂ ਨੂੰ ਵੀ ਚੇਤਾਵਨੀ ਦਿੱਤੀ ਗਈ ਹੈ।
ਇੱਕ ਆਹ ਦੇਖੋ ਜੀ ਮੋਟਰਸਾਈਕਲ, ਨਿਆਣੇ ਦੇ ਹਾਲਾਤ ਆਹ ਦੇਖੋ, ਆਹ ਦੇਖੋ ਇਹਨਾਂ ਦੇ ਹਾਲਾਤ। ਤਿੰਨ ਜਣੇ ਟ੍ਰਿਪਲਿੰਗ ਕੀਤੀ ਆ। P B zero ਅੱਠ C S ਇਕਾਨਵੇਂ ਛਿਆਲੀ, ਨੌ ਦਾ ਵੀ ਸੱਤ ਲੱਗਦਾ ਵਾ। ਆਹ ਦੇਖ ਸਕਦੇ ਹੋ, ਦੇਖੋ ਵੀਡੀਓ 'ਚ ਕਿੰਨਾ ਖੁਸ਼ ਹੁੰਦਾ, ਵੀਡੀਓ 'ਚ ਕਿੰਨਾ ਖੁਸ਼ ਹੁੰਦਾ ਪਿਆ ਵਾ। ਉਮਰਾਂ ਦੇਖੋ ਨਿਆਣਿਆਂ ਦੀਆਂ ਤੇ ਹਾਲਾਤ ਦੇਖੋ ਇਹਨਾਂ ਦੇ।
ਸਰ, ਕੀ ਹੈ ਜੀ ਮਾਮਲਾ ਪੂਰਾ?
ਇਹ ਸੋਸ਼ਲ ਮੀਡੀਆ ਤੇ ਨਾ ਇੱਕ ਵੀਡੀਓ ਵਾਇਰਲ ਹੋਈ ਇਹਨਾਂ ਦੇ ਬੱਚਿਆਂ ਦੀ। ਇਹ ਤਿੰਨੇ ਜਾਣੇ ਜਾ ਰਹੇ ਸੀ ਤੇ ਹੁੱਲੜਬਾਜ਼ੀ ਕਰਦੇ ਜਾਂਦੇ ਸੀ, ਤੇ ਉਹ ਹੁੱਲੜਬਾਜ਼ੀ ਨਾਲ ਇਹ ਵੀ ਕਿਸੇ ਦਾ ਨੁਕਸਾਨ ਵੀ ਹੋ ਸਕਦਾ ਸੀ, ਇਹਨਾਂ ਦਾ ਆਪਣਾ ਵੀ ਹੋ ਸਕਦਾ ਸੀ, ਰਾਹ ਜਾਂਦੇ ਦਾ ਵੀ ਹੋ ਸਕਦਾ ਸੀ। ਇਸ ਕਰਕੇ ਇਹਨਾਂ ਨੂੰ ਇੱਥੇ ਬੁਲਾਇਆ ਵਾ। ਇਹਨਾਂ ਦਾ ਅਹ, ਕਾਨੂੰਨ ਦੇ ਮੁਤਾਬਕ ਅਹ, ਥੋੜ੍ਹਾ ਜਿਹਾ ਚਲਾਨ ਵੀ ਕੀਤਾ ਗਿਆ, ਪਰ ਫਿਰ ਵੀ ਇਹਨਾਂ ਦੇ ਮਾਂ ਪਿਓ ਨੇ ਗਲਤੀ ਮੰਨੀ ਆ ਵੀ ਕਿਤੇ ਵੀ ਅਸੀਂ ਬੱਚੇ ਸਾਡੇ ਛੋਟਿਆਂ ਦੀ ਗਲਤੀ ਮਾਫੀ ਦਿੱਤੀ ਆ ਵੀ ਇਹਨਾਂ ਨੂੰ, ਤੇ ਗਾਂਹ ਤੋਂ ਇਹੋ ਜਿਹੀ ਗੱਲ, ਅਹ, ਹੁੱਲੜਬਾਜ਼ੀ ਨਹੀਂ ਕਰਨਗੇ ਤੇ ਨਾ ਹੀ ਇਹਨਾਂ ਨੂੰ ਵੀ ਕਰ ਦੇਵਾਂਗੇ ਜੀ ਗਾਂਹ ਤੋਂ। ਤੇ ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ, ਤੁਸੀਂ ਵੀ ਆਪਣੇ ਬੱਚਿਆਂ ਨੂੰ ਵੀ ਕੋਈ ਵੀ ਕਰਨਾ ਦਿਓ ਜਿੰਨਾ ਕੋਈ ਘਟਨਾ ਵਾਪਰ ਜਾਵੇ।
Bureau report, On Point.